ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਨੂੰ ਪਤਾ ਹੈ ਕਿ ਅੱਧਾ ਝੋਨਾ ਲੱਗ ਚੁੱਕਿਆ ਪੰਜਾਬ ਦੇ ਵਿੱਚ ਤੇ ਅੱਧ ਤੋਂ ਥੋੜ੍ਹਾ ਮੋਟਾ ਘੱਟ ਰਹਿੰਦਾ ਜੀ ਝੋਨਾ। ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਝੋਨਾ ਲਾਇਆ ਹੋਇਆ ਜੀ, ਇੱਕ ਸੌ ਅਠਾਈ ਬੀਜ ਆਪਾਂ ਲਾਇਆ ਜੀ। ਹਰੇਕ ਸਾਲ ਆਪਾਂ ਇੱਕ ਸੌ ਅਠਾਈ ਬੀਜ ਲਾਉਂਦੇ ਹਾਂ ਜੀ। ਝੋਨਾ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਇੱਕ ਵਾਰੀ ਰੇਹ ਪਾਤਾ ਜੀ। ਆਹ ਤੁਸੀਂ ਆਪਣੀ ਖਾਲ ਵੀ ਦੇਖ ਸਕਦੇ ਹੋ, ਇਹ ਆਪਾਂ ਖਾਲ ਐਤਕੀ ਉਹ ਪੱਕੀ ਕਰਾਈ ਹੈ ਜੀ। ਇਹ ਸਾਰੀ ਖਾਲ ਕੱਚੀ ਸੀਗੀ ਕਿਉਂਕਿ ਇਹਦੇ ਵਿੱਚ ਕਬਾੜ ਬਹੁਤ ਹੋ ਜਾਂਦਾ ਸੀਗਾ। ਕਬਾੜ ਹੋਣ ਦੇ ਕਾਰਨ ਪਾਣੀ ਬਹੁਤ ਸਲੋ ਲੰਘਦਾ ਸੀਗਾ ਜੀ, ਅਤੇ ਆਪਾਂ ਇਸ ਕਰਕੇ ਇਹਨੂੰ ਪੱਕੀ ਕਰਾਤਾ। ਪੱਕੀ ਹੋਣ ਦੇ ਨਾਲ ਬਹੁਤ ਰਾਹਤ ਮਿਲੀ ਆ, ਕਿਉਂਕਿ ਪਹਿਲਾਂ ਸਾਫ ਸਫਾਈਆ ਕਰਦੇ ਸੀਗੇ, SPRAY ਕਰਦੇ ਸੀਗੇ ਇਹਦੇ ਉੱਤੇ ਕੱਖ ਮਾਰਨ ਵਾਸਤੇ। ਹੁਣ ਇਹ ਪੱਕੀ ਹੋ ਗਈ ਸਾਰੀ, ਪਾਣੀ ਬਹੁਤ ਗੋਲੀ ਰੋੜ ਆਉਂਦਾ ਜੀ। ਤੁਸੀਂ ਦੇਖ ਸਕਦੇ ਹੋ ਖਾਲ ਖਾਲ ਦੀ ਲੰਬਾਈ। ਇਹਦੇ ਉੱਤੇ ਆਪਣਾ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਖਰਚਾ ਆਇਆ ਜੀ, ਵਿੱਚੇ ਮਿਸਤਰੀ ਦੀ ਲੇਬਰ, ਵਿੱਚੇ ਬਜਰੀ, ਵਿੱਚੇ ਸੀਮਿੰਟ ਅਤੇ ਵਿੱਚੇ ਰੇਤਾ। ਅਤੇ ਆਪਾਂ ਹੁਣ ਗੱਲ ਕਰਨ ਲੱਗੇ ਹਾਂ ਜੀ ਮਿਰਚਾਂ ਦੀ, ਜੋ ਕਿ ਆਪਾਂ ਪਹਿਲੇ ਬਲੌਗ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ, ਆਪਣੇ ਮਿਰਚਾਂ ਦੇ ਪੇਡੇ ਲੱਗੇ ਹੋਏ ਨੇ ਜੀ ਵੀਹ ਪੱਚੀ ਕੁ, ਅਤੇ ਮਿਰਚ ਬਹੁਤ ਝੜਦੀ ਸੀਗੀ, ਮਿਰਚ ਨੂੰ ਕੀੜਾ ਲੱਗ ਗਿਆ ਸੀਗਾ। ਤੁਸੀਂ ਤੁਹਾਨੂੰ ਮੈਂ ਦੱਸਿਆ ਸੀਗਾ ਪਹਿਲੇ ਬਲੌਗ ਦੇ ਵਿੱਚ ਆਪਾਂ ਨੇ JUMP ਦੀ SPRAY ਕਰੀ ਸੀਗੀ, ਅਤੇ ਆਪਾਂ ਹੁਣ ਤੁਹਾਨੂੰ ਉਹੀ ਮਿਰਚ ਦਿਖਾ ਰਹੇ ਹਾਂ। ਅਤੇ ਉਹਦੇ ਉੱਤੇ ਜਦੋਂ ਆਪਾਂ JUMP ਦੀ SPRAY ਕਰੀ ਸੀਗੀ ਉਹ ਕਿੱਦਾਂ ਦੀ ਸੀਗੀ ਅਤੇ ਹੁਣ ਕਿੱਦਾਂ ਦੀ ਹੈ ਮਿਰਚ, ਤੁਸੀਂ ਦੇਖ ਸਕਦੇ ਹੋ ਜੀ। ਮਿਰਚ ਨੌ ਤੋਂ ਨੌ ਵਾਰ ਹੋਈ ਪਈ ਹੈ ਜੀ, ਦੇਖ ਸਕਦੇ ਹੋ ਮਿਰਚਾਂ। ਆ ਤੁਸੀਂ ਦੇਖ ਸਕਦੇ ਹੋ ਮਿਰਚ ਬਹੁਤ ਲੱਗੀ ਹੋਈ ਹੈ ਜੀ, ਕਿਉਂਕਿ ਜੇ ਆਪਾਂ ਇਹਨਾਂ 'ਤੇ ਟਾਈਮ ਸਿਰ ਨਾ SPRAY ਕਰਦੇ ਤਾਂ ਸਾਰਾ ਆਪਣਾ ਜਿੰਨਾ ਵੀ ਫਲ ਲੱਗਿਆ ਹੋਇਆ ਸੀਗਾ ਜੀ, ਇਹ ਸਾਰੇ ਹੀ ਆਪਣਾ ਖਰਾਬ ਹੋ ਜਾਣਾ ਸੀਗਾ ਜੀ। ਆਪਾਂ ਨੂੰ ਇਸਦਾ ਕੋਈ ਲਾਭ ਨਹੀਂ ਹੋਣਾ ਸੀਗਾ। ਅਤੇ ਜਿਹੜੀ ਆਪਾਂ JUMP ਦੀ SPRAY ਕਰੀ ਹੈ ਜੀ, ਉਹ ਬਹੁਤ ਹੀ ਫਾਇਦੇਮੰਦ ਹੋਈ ਹੈ ਜੀ ਆਪਾਂ ਨੂੰ। ਤੁਸੀਂ ਦੇਖ ਸਕਦੇ ਹੋ ਮਿਰਚ ਨੌ ਤੋਂ ਨੌ ਵਾਰ ਹੋਈ ਪਈ ਹੈ ਜੀ। ਅਤੇ ਆਪਾਂ ਨੂੰ ਪਤਾ ਕਿ ਜਿਹੜੀ ਵੀ ਆਪਾਂ ਸਬਜ਼ੀ ਲਾਉਂਦੇ ਹਾਂ ਜੀ, ਕੋਈ ਵੀ ਚੀਜ਼ SPRAY ਤੋਂ ਬਿਨਾਂ ਨਹੀਂ ਹੁੰਦੀ, ਚਾਹੇ ਘੱਟ ਹੋਵੇ ਜਾਂ ਵੱਧ ਹੋਵੇ, SPRAY ਤਾਂ ਕਰਨੀ ਓ ਪੈਂਦੀ ਹੈ ਜੀ। ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਸੁੰਡੀ ਹੈ ਉਹ ਵੀ ਸਪਰੇਹਾਂ ਖਾ ਖਾ ਕੇ ਜ਼ਹਿਰੀਲੀ ਹੋ ਚੁੱਕੀ ਹੈ ਜੀ, ਕਿਉਂਕਿ ਉਹ ਵੀ ਬਹੁਤ ਔਖੀ ਮਰਦੀ ਹੈ। ਆਪਾਂ ਨੂੰ ਜਾਣੀ ਥੋੜ੍ਹੀ ਜਿਹੀ ਘੱਟ ਡੋਜ਼ ਰੱਖ ਕੇ SPRAY ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਆਪਾਂ ਖਾਂਦੇ ਹਾਂ ਜੀ, ਖਾਂਦੇ ਤਾਂ ਚਲੋ ਜ਼ਹਿਰਾਂ ਹੀ ਹੈ, ਜ਼ਹਿਰਾਂ ਖਾ ਖਾ ਕੇ ਆਪਣੇ ਸਰੀਰ ਵੀ ਬੋਦੇ ਹੋ ਚੁੱਕੇ ਨੇ। ਅਤੇ ਘੱਟ ਡੋਜ਼ ਰੱਖ ਕੇ SPRAY ਕਰੇ ਕਰੋ ਤਾਂ ਕਿ ਉਹਦਾ ਕੋਈ ਨੁਕਸਾਨ ਨਾ ਹੋਵੇ ਜੀ।
ਤੇ ਜੋ ਵੀ ਚੀਜ਼ ਆਪਾਂ ਜਿਹੜੀ ਚੀਜ਼ ਤੇ ਵੀ SPRAY ਕਰਦੇ ਆ, ਉਹਨੂੰ ਚੰਗੀ ਤਰ੍ਹਾਂ ਧੋ ਕੇ ਖਾਇਆ ਕਰੋ ਜੀ। ਤੇ ਇਹ ਤੁਸੀਂ ਆਪਣਾ ਝੋਨਾ ਦੇਖ ਸਕਦੇ ਹੋ ਜੀ, ਇੱਕ ਸੌ ਅਠਾਈ ਬੀਜ ਲਾਇਆ ਹੋਇਆ ਜੀ, ਬਹੁਤ ਵਧੀਆ ਬੀਜ ਆ ਜੀ। ਤੇ ਆਹ ਆਪਣੇ ਦੋ ਬੂਟੇ ਲਾਏ ਹੋਏ ਨੇ ਜੀ, ਇਹ ਕਿੰਨੂਆਂ ਦਾ ਜੀ, ਆ ਪਿੱਛੇ ਸੇਬਾਂ ਦਾ ਬੂਟਾ ਖੜਾ ਜੀ। ਇਹ ਆਪਾਂ ਐਤਕੀ ਲਾਏ ਨੇ ਜੀ। ਇਹ ਜਿਹੜਾ ਆਪਣਾ ਬਲੌਗ ਹੁੰਦਾ ਜੀ, ਇਹ ਆਪਾਂ ਸ਼ਾਮ ਨੂੰ ਆਪਣੇ ਚੈਨਲ ਦੇ ਉੱਤੇ ਅੱਠ ਵਜੇ ਪਾਉਂਦੇ ਹੁੰਦੇ ਆ ਜੀ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।